ਨੇ ਅਸਲ 'ਚ ਕੀ ਹੈ?
ਦੇਖੋ, ਉਹਦੇ ਕੋਲੇ ਦੋ ਨਾਰੇ ਸੀਗੇ। ਜਿਹੜੀ ਉਹ ਜਿਹੜਾ ਗੁਣ ਸੀ ਉਹ ਸਿਰਫ ਭਗਤ ਸਿੰਘ ਵਿੱਚ ਸੀਗਾ।
ਮਤਲਬ ਸ਼ਹੀਦ ਭਗਤ ਸਿੰਘ ਦੀ
ਇਸੇ ਕਰਕੇ ਉਹਦਾ ਨਾਂ ਜਾਣੀ ਸ਼ਹੀਦਾਂ ਤੋਂ ਸਭ ਤੋਂ ਉੱਪਰ ਆਜ਼ਮ, ਸ਼ਹੀਦ ਆਜ਼ਮ ਕਹਿਣ ਲੱਗੇ, ਕਿਉਂਕਿ ਬਾਕੀ ਉਸਦੇ ਜੀਵਨ ਬਾਰੇ ਜੋ ਤੁਸੀਂ ਜਾਣਦੇ ਆ, ਜੇ ਉਹ ਤੁਰਿਆ ਜਾਂਦਾ ਸੀ ਤਾਂ ਇਹਦੇ ਹੱਥ 'ਚ ਕਿਤਾਬ ਹੁੰਦੀ ਸੀ, ਜੇ ਉਹ ਕਿਤੇ ਮੰਜੇ ਤੇ ਪਿਆ ਸਿਰਹਾਣੇ ਥੱਲੇ ਕਿਤਾਬ ਹੁੰਦੀ ਸੀ, ਜੇ ਕਿਤੇ ਸਫ਼ਰ ਕਰ ਰਿਹਾ ਤਾਂ ਉਹਦੇ ਕੋਟ ਦੀ ਜੇਬ 'ਚ ਕਿਤਾਬ ਹੁੰਦੀ ਸੀ।
ਜੀ ਬਲਦੇਵ ਸਿੰਘ ਜੀ, ਸ਼ਹੀਦ ਆਜ਼ਾਦੀ ਦੀ ਲਹਿਰ 'ਚ ਬਹੁਤ ਹੋਏ ਨੇ, ਪਰ ਸ਼ਹੀਦ ਭਗਤ ਸਿੰਘ ਦਾ ਨਾਂ ਸਭ ਤੋਂ ਉੱਪਰ ਕਿਵੇਂ ਚਲਾ ਗਿਆ? ਸ਼ਹੀਦ ਭਗਤ ਸਿੰਘ ਸ਼ਹੀਦੇ ਆਜ਼ਮ ਕਿਵੇਂ ਬਣ ਗਿਆ?
ਜਦੋਂ ਅਸੀਂ ਉਸ ਦੇ ਜੀਵਨ ਬਾਰੇ ਜਾਣਦੇ ਹਾਂ, ਚਾਹੇ ਉਹ ਚੰਦਰ ਸ਼ੇਖਰ ਆਜ਼ਾਦ ਹੈ ਜਾਂ ਸੁਖਦੇਵ ਹੈ ਜਾਂ ਰਾਜਗੁਰੂ ਹੈ ਜਾਂ ਉੱਥੇ ਜਿਹੜੇ ਕਾਨਪੁਰ ਉਹਦੇ ਨਾਲ ਗਣੇਸ਼ ਸ਼ੰਕਰ ਵਿਦਿਆਰਥੀ ਸੀ, ਰਾਮ ਪ੍ਰਸਾਦ ਬਿਸਮਲ ਵਰਗੇ ਸੀ, ਸਾਰੇ ਸੀ, ਔਰ ਵਿਜੇ ਸੀ, ਰਾਜਾ ਰਾਮ ਸ਼ਾਸਤਰੀ ਸੀ, ਬੜਾ ਬੜੇ ਨਾਂ ਨੇ ਜਿਹੜੇ ਉਸ ਕ੍ਰਾਂਤੀਕਾਰੀ ਨੌਜਵਾਨਾਂ ਜਿਹੜੇ ਇਕੱਠੇ ਸੀ ਔਰ ਇਕੱਠੇ ਜਿਹੜੇ ਇਸ ਲਹਿਰ ਦੇ ਨਾਲ ਜੁੜੇ ਹੋਏ ਸੀਗੇ। ਲੇਕਿਨ ਉਹਨਾਂ ਸਭਨਾਂ ਤੋਂ ਭਗਤ ਸਿੰਘ ਉੱਭਰ ਕੇ ਕਿਵੇਂ ਗਿਆ ਉੱਪਰ? ਹੈਰਾਨੀ ਇਸ ਗੱਲ ਦੀ ਹੁੰਦੀ ਹੈ ਵੀ ਇੰਨੀ ਛੋਟੀ ਉਮਰ ਦੇ ਵਿੱਚ ਜਦੋਂ ਜਦੋਂ ਪੁਸਤਕਾਂ ਨਾਲ ਜੁੜਿਆ, ਉਹ ਕਿਤਾਬਾਂ ਵੀ ਕੋਈ ਖਾਸ ਉਸ ਕ੍ਰਾਂਤੀਕਾਰੀਆਂ ਦੀਆਂ ਜਾਂ ਕ੍ਰਾਂਤੀਆਂ ਦੀਆਂ ਜਿਹੜੀਆਂ ਜਿਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਸੀ, ਉਹ ਖਾਸ ਕਰਕੇ ਉਹ, ਕਿਉਂਕਿ ਲਾਹੌਰ ਲੋਕ ਸੇਵਾ ਮੰਡਲ ਇੱਕ ਸੰਸਥਾ ਸੀ ਤੇ ਦਵਾਰਕਾ ਦਾਸ ਲਾਇਬ੍ਰੇਰੀ ਉਹ ਸੰਸਥਾ ਜਿਹੜੀ ਆ ਚਲਾਉਂਦੀ ਸੀ ਉਸ ਨੂੰ, ਤੇ ਜਿਹਦੇ 'ਚ ਉਹ ਰਾਜਾ ਰਾਮ ਸ਼ਾਸਤਰੀ ਲਾਇਬ੍ਰੇਰੀਅਨ ਸੀ ਤੇ ਇਹ ਸਾਰੇ ਨੈਸ਼ਨਲ ਕਾਲਜ ਲਾਹੌਰ 'ਚ ਪੜ੍ਹਦੇ ਸੀਗੇ ਸਾਰੇ। ਉੱਥੇ ਫਿਰ ਉਹ ਕਿਤਾਬਾਂ ਰਾਜਾ ਰਾਮ ਸ਼ਾਸਤਰੀ ਨੂੰ ਇਹਨਾਂ ਨੇ ਕਿਹਾ ਹੋਇਆ ਸੀ, ਇਹਨਾਂ ਸਾਥੀਆਂ ਨੇ, ਵੀ ਸਾਨੂੰ ਉਹ ਕਿਤਾਬਾਂ ਦੇਣੀਆਂ, ਤੂੰ ਕਿਤਾਬਾਂ ਪੜ੍ਹ, ਸਾਡੇ ਕੋਲ ਇੰਨਾ ਸਮਾਂ ਨਹੀਂ ਹੈ, ਅਸੀਂ ਅਸੀਂ ਦੂਸਰੇ ਕੰਮਾਂ ਵਿੱਚ ਵੀ ਅਸੀਂ ਜਥੇਬੰਦੀਆਂ ਵੀ ਕਰਨੀਆਂ, ਅਸੀਂ ਆਪਣੇ ਨੌਜਵਾਨਾਂ ਨੂੰ ਆਪਣੇ ਨਾਲ ਜੋੜਨਾ ਵੀ, ਤੂੰ ਸਾਨੂੰ ਉਹ ਕਿਤਾਬਾਂ ਜਿਹਦੇ ਵਿੱਚ ਕ੍ਰਾਂਤੀਕਾਰਾਂ ਦੇ ਜੀਵਨ ਬਾਰੇ ਗੱਲਾਂ, ਜਿਹਦੇ 'ਚ ਕ੍ਰਾਂਤੀਆਂ ਦੀਆਂ ਗੱਲਾਂ, ਜਿਹਦੇ 'ਚ ਇਸ ਸਮਾਜ ਨੂੰ ਬਦਲਣ ਦੀਆਂ ਗੱਲਾਂ, ਜਿਹਦੇ 'ਚ ਸਮਾਜਵਾਦ ਕਿਸ ਕਿਸ ਤਰ੍ਹਾਂ ਅਸੀਂ ਲਿਆ ਸਕਦੇ ਹਾਂ, ਉਹ ਸਾਰਾ ਜਿਹੜਾ ਉਹ ਜਿਹੜੀ ਥਿਊਰੀ ਹੈ, ਉਹ ਕਿਤਾਬਾਂ ਰਾਜਾ ਰਾਮ ਸ਼ਾਸਤਰੀ ਇਹਨਾਂ ਨੂੰ ਪੜ੍ਹਨ ਨੂੰ ਦਿੰਦਾ ਸੀ।
ਜੀ।
ਔਰ ਸਭ ਤੋਂ ਜ਼ਿਆਦਾ ਭਗਤ ਸਿੰਘ ਜਿਹੜਾ ਉਹ ਕਿਤਾਬਾਂ ਨੂੰ ਪੜ੍ਹਦਾ ਸੀ ਇਸ ਨੂੰ।
ਹੂੰ।
ਇਸੇ ਕਰਕੇ ਜਦੋਂ ਵੀ ਕਿਤੇ ਲੋੜ ਪੈਂਦੀ ਸੀ, ਕਿਤੇ ਜਾ ਕੇ ਬੋਲਣਾ ਹੈ, ਕਿਤੇ ਜਾ ਕੇ ਬਹਿਸ ਕਰਨੀ ਹੈ, ਕਿਤੇ ਜਾ ਕੇ ਆਪਣੀਆਂ ਆਪਣੇ ਜਿਹੜੇ ਹੈ ਸੁਪਨਿਆਂ ਨੂੰ ਦੱਸਣਾ ਹੈ, ਆਪਣੇ ਮਕਸਦ ਨੂੰ ਦੱਸਣਾ, ਅਸੀਂ ਚਾਹੁੰਦੇ ਕੀ ਹੈ, ਅਸੀਂ ਕਿਉਂ ਕਰਦੇ ਹਾਂ, ਉਹ ਭਗਤ ਸਿੰਘ ਨੂੰ ਮੂਹਰੇ ਕਰਦੇ ਸੀਗੇ। ਅਸੈਂਬਲੀ ਦੇ ਵਿੱਚ ਜਦੋਂ ਬੰਬ ਸੁੱਟਿਆ ਗਿਆ ਹੈ, ਉਦੋਂ ਵੀ ਭਗਤ ਸਿੰਘ ਨੂੰ ਇਸ ਕਰਕੇ ਨਾਲ ਜੋੜਿਆ ਗਿਆ ਵੀ ਜੇ ਅਸੀਂ ਗ੍ਰਿਫਤਾਰੀਆਂ ਤਾਂ ਦੇਣੀਆਂ ਸੀ, ਵੀ ਅਦਾਲਤ ਵਿੱਚ ਜਦੋਂ ਬਹਿਸ ਦੀ ਲੋੜ ਪਈ ਤਾਂ ਇੱਕੋ ਇੱਕ ਸਾਡੇ ਵਿੱਚ ਇੱਕ ਭਗਤ ਸਿੰਘ ਹੈ ਜਿਹੜਾ ਅੰਗਰੇਜ਼ਾਂ ਦੇ ਹਰ ਸਵਾਲ ਦਾ ਜਵਾਬ ਦਿੰਦਾ ਹੈ, ਕਿਉਂਕਿ ਇਹ ਕਹਿੰਦਾ ਸੀਗਾ ਵੀ ਤੁਸੀਂ ਆਪਣੇ ਆਪ ਨੂੰ ਵਿਚਾਰਾਂ ਨਾਲ ਇੰਨਾ ਸ਼ਕਤੀਸ਼ਾਲੀ ਬਣਾ ਲਓ ਵੀ ਅਸੀਂ ਕਿਸੇ ਦੀ ਹਰ ਗੱਲ ਦਾ ਜਵਾਬ ਆਪਣੇ ਗਿਆਨ ਨਾਲ, ਉਹਨਾਂ ਵਿਚਾਰਾਂ ਨਾਲ ਅਸੀਂ ਦੇ ਸਕੀਏ।
ਹਾਂਜੀ, ਹਾਂਜੀ ਹਾਂਜੀ, ਜੀ। ਹੂੰ ਹੂੰ ਹੂੰ
ਔਰ ਇਹਦੇ ਵਿੱਚ ਉਹ ਗੁਣ ਸੀ, ਜਦੋਂ ਜਦੋਂ ਵੀ ਕਿਤੇ ਬਹਿਸ ਚੱਲਦੀ ਸੀ ਅਦਾਲਤ ਦੇ ਵਿੱਚ, ਉਹ ਪੁੱਛਦੇ ਸੀ ਤਾਂ ਇੱਕ ਭਗਤ ਸਿੰਘ ਦੱਸਦਾ ਸੀ ਵੀ ਅਸੀਂ ਇਹ ਸਾਰਾ ਕੁਝ ਕਿਉਂ ਕੀਤਾ ਹੈ, ਅਸੀਂ ਕਿਉਂ ਕਰ ਰਹੇ ਹਾਂ।
ਹੂੰ ਹੂੰ
ਇਹਦੇ 'ਚ ਇੱਕ ਹੋਰ ਵੀ ਗੱਲ ਹੈ, ਜਦੋਂ ਭਗਤ ਸਿੰਘ ਕਿਤਾਬਾਂ ਦਾ ਅਧਿਐਨ ਕਰ ਰਿਹਾ ਸੀ ਉਹਨਾਂ ਦਾ, ਉਹਦੇ 'ਚ ਫਰਾਂਸ ਦਾ ਇੱਕ ਬੇਲਾ ਨਾਂ ਦਾ ਕ੍ਰਾਂਤੀਕਾਰੀ ਸੀ।
ਹਾਂਜੀ। ਹਾਂਜੀ।
ਉਹਦੇ 'ਚ ਇੱਕ ਆਰਟੀਕਲ ਸੀ ਜਿਹਦੇ 'ਚ ਉਸ ਦਾ ਬਿਆਨ ਛਪਿਆ ਹੋਇਆ ਸੀ ਬੇਲਾਂ ਦਾ।
ਅੱਛਾ।
ਉਹ ਬਿਆਨ ਦੇ ਵਿੱਚ ਇਹ ਦੱਸਿਆ ਰਾਜਾ ਰਾਮ ਨੇ, ਇੱਕ ਦਿਨ ਉਹ ਜੋ ਕਿਤਾਬ ਪੜ੍ਹ ਰਿਹਾ ਸੀ ਤੇ ਜਦੋਂ ਬੇਲਾਂ ਦਾ ਉਹ ਬਿਆਨ ਉਹਨੇ ਪੜ੍ਹਿਆ ਤੇ ਉਸ ਨੇ ਅੰਡਰਲਾਈਨ ਕਰਕੇ ਭਗਤ ਸਿੰਘ ਨੂੰ ਕਿਹਾ ਵੀ ਆਹ ਪੜ੍ਹ।
ਹੂੰ ਅੱਛਾ।
ਉਹ ਬਿਆਨ 'ਚ ਜੱਜ ਪੁੱਛਦਾ ਬੇਲਾਂ ਨੂੰ ਵੀ ਵੀ ਤੂੰ ਪਾਰਲੀਮੈਂਟ ਵਿੱਚ ਬੰਬ ਕਿਉਂ ਸੁੱਟਿਆ?
ਹਾਂਜੀ। ਅੱਛਾ।
ਜਾਣੀ ਫਰਾਂਸ ਦੇ ਬੇਲਾਂ ਕ੍ਰਾਂਤੀਕਾਰੀ ਨੇ ਉੱਥੋਂ ਦੀ ਪਾਰਲੀਮੈਂਟ ਵਿੱਚ ਬੰਬ ਸੁੱਟਿਆ ਸੀਗਾ।
ਅੱਛਾ ਜੀ।
ਉਹ ਕਹਿੰਦਾ ਤੂੰ ਕਿਉਂ ਸੁੱਟਿਆ?
ਹੂੰ।
ਉਹ ਕਹਿੰਦਾ ਮੈਂ ਮੁਜ਼ਾਹਰੇ ਕਰਕੇ ਦੇਖ ਲਏ, ਮੈਂ ਭਾਸ਼ਣ ਦੇ ਕੇ ਦੇਖ ਲਏ, ਮੈਂ ਲੋਕਾਂ ਨੂੰ ਲਾਮਬੰਦ ਕਰਕੇ ਦੇਖ ਲਿਆ, ਅਸੀਂ ਅਸੀਂ ਵਿਦਰੋਹ ਕਰਕੇ ਦੇਖ ਲਏ, ਧਰਨੇ ਕਰਕੇ ਦੇਖ ਲਏ, ਸਰਕਾਰ ਦੇ ਉੱਤੇ ਸਾਡੀ ਕਿਸੇ ਗੱਲ ਦਾ ਭੋਰਾ ਅਸਰ ਨਹੀਂ ਹੋਇਆ।
ਹੂੰ। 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 ਹੂੰ।
ਸਮਾਜ ਦੇ ਲੋਕ ਸਾਡੇ ਨਾਲ ਜਿਹੜੇ ਆ ਉਹ ਨਹੀਂ ਕੁਝ ਸਮਝ ਰਹੇ।
ਹੂੰ।
ਮੈਂ ਇਸ ਸਮਾਜ ਦੇ ਸੁੱਤੇ ਲੋਕਾਂ ਨੂੰ ਜਗਾਉਣ ਲਈ
ਹੂੰ।
ਤੇ ਬੋਲੀ ਸਰਕਾਰ ਨੂੰ ਸੁਣਾਉਣ ਲਈ
ਹੂੰ।
ਕਿਸੇ ਉੱਚੀ ਆਵਾਜ਼ ਤੇ ਧਮਾਕੇ ਦੀ ਲੋੜ ਸੀ ਤੇ ਮੈਂ ਬੰਬ ਪਾਰਲੀਮੈਂਟ ਵਿੱਚ ਤਾਂ ਸੁੱਟਿਆ।
ਇਹ ਬੇਲਾ ਨੇ ਕਿਹਾ।
ਇਹ ਬੇਲਾ ਨੇ ਕਿਹਾ, ਰਿਟਨ ਡਾਕੂਮੈਂਟ ਹੈ।
ਹੂੰ।
ਤੇ ਕਹਿੰਦਾ ਮੈਨੂੰ ਕੋਈ ਅਫਸੋਸ ਨਹੀਂ, ਮੈਂ ਜੋ ਕੀਤਾ ਮੈਂ ਉਹਦੇ ਬਾਰੇ ਕੋਈ ਸ਼ਰਮਸ਼ਾਰ ਨਹੀਂ।
ਹੂੰ। ਹੂੰ।
ਫਰਾਂਸ ਦੀ ਸਰਕਾਰ ਮੈਨੂੰ ਜੋ ਸਜ਼ਾ ਦੇਵੇ ਮੈਂ ਉਹ ਖਿੜੇ ਮੱਥੇ ਸਵੀਕਾਰ ਕਰੂੰਗਾ।
ਹੂੰ। ਹੂੰ।
ਉਹ ਬਿਆਨ ਜਿਹੜਾ ਭਗਤ ਸਿੰਘ ਨੇ ਜਦੋਂ ਪੜ੍ਹਿਆ
ਹੂੰ।
ਤੇ ਜਦੋਂ ਇਹ ਲੋੜ ਪਈ
ਜੀ।
ਜਦੋਂ ਪਤਾ ਸੀ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਸਾਡੀ ਕੋਈ ਗੱਲ ਨਹੀਂ ਸੁਣ ਰਿਹਾ, ਜਾਂ ਸਾਡੀ ਸਾਰੀਆਂ ਮੂਵਮੈਂਟਾਂ ਜਿਹੜੀਆਂ ਅਜੇ ਉਹ ਅਸਰ ਨਹੀਂ ਕਰ ਰਹੀਆਂ ਸਮਾਜ ਤੇ ਜਿਹੜਾ ਹੋਣਾ ਚਾਹੀਦਾ ਸੀ।
ਹੂੰ। ਹੂੰ।
ਅਸੀਂ ਸਾਂਡਰਸ ਨੂੰ ਵੀ ਇਸ ਕਰਕੇ ਮਾਰਿਆ ਵੀ ਸਾਡੇ ਸਾਡੇ ਨਾਲ ਨੌਜਵਾਨ ਟੁੱਟੇ ਜਾ ਰਹੇ ਨੇ, ਵੀ ਲਾਲਾ ਲਾਜਪਤ ਰਾਏ ਉਹ ਲਾਠੀਆਂ ਨਾਲ ਸ਼ਹੀਦ ਹੋ ਗਿਆ, ਉਸ ਬੰਦੇ ਨੇ ਕੀਤੀਆਂ, ਵੀ ਸਾਡੇ ਨਾਲ ਕਿਸ ਤਰ੍ਹਾਂ ਨੌਜਵਾਨਾਂ ਦੇ ਵਿੱਚ ਉਹ ਕਰਾਮਾਤ ਕੀਤੀ ਜਾਵੇ।
ਜੀ।
ਤੇ ਕਹਿੰਦਾ ਸਾਨੂੰ ਅਸੀਂ, ਹਾਲਾਂਕਿ ਉਹ ਉਹਨੇ ਕਿਹਾ ਭਗਤ ਸਿੰਘ ਨੇ ਵੀ ਮੈਨੂੰ ਕਿਸੇ ਮਨੁੱਖ ਦੇ ਮਾਰਨ ਦਾ ਜਾਂ ਕਿਸੇ ਬੰਦੇ ਦੇ ਮਾਰਨ ਦਾ ਦੁੱਖ ਬਹੁਤ ਹੈ, ਪਰ ਕਹਿੰਦਾ ਵੀ ਜਦੋਂ ਅਸੀਂ ਆਜ਼ਾਦੀ ਦੀ ਬੇਦੀ ਦੇ ਉੱਤੇ ਅਸੀਂ ਕੋਈ ਗੱਲ ਕਰਨਾ ਤਾਂ ਇਹੋ ਜਿਹੇ ਐਕਸ਼ਨ ਵੀ ਸਾਨੂੰ ਕਰਨੇ ਪੈਣਗੇ।
ਹੂੰ। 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 ਹੂੰ।
ਤਾਂ ਉਹ ਜਦੋਂ ਕ ਉਦੋਂ ਉਦੋਂ ਜਦੋਂ ਨਹੀਂ ਸੁਣਦੇ, ਫਿਰ ਉਹ ਕਹਿੰਦੇ ਮੈਨੂੰ ਉਸ ਤਰ੍ਹਾਂ ਵੀ ਪਾਰਲੀਮੈਂਟ ਵਿੱਚ ਅਸੀਂ ਇੱਥੋਂ ਦੀ ਬੋਲੀ ਸਰਕਾਰ ਨੂੰ ਸੁਣਾਉਣ ਲਈ, ਨੌਜਵਾਨਾਂ ਨੂੰ ਦੱਸਣ ਲਈ, ਸਮਾਜ ਦੇ ਲੋਕਾਂ ਨੂੰ ਦੱਸਣ ਲਈ ਸਾਨੂੰ ਕਿਸੇ ਧਮਾਕੇ ਦੀ ਲੋੜ ਪੈਣੀ ਹੈ।
ਹੂੰ।
ਉਦੋਂ ਉਹਨਾਂ ਦੀ ਦੋਵਾਂ ਦੀ ਚੋਣ ਹੋਈ, ਬੀ ਕੇ ਦੱਤ ਦੀ, ਭਗਤ ਸਿੰਘ ਦੀ।
ਹੂੰ। ਜੀ।
ਇਸ ਕਰਕੇ ਚੋਣ ਹੋਈ ਵੀ ਬੀ ਕੇ ਦੱਤ ਵੀ ਬਹੁਤ ਪੜ੍ਹਿਆ ਲਿਖਿਆ ਸੀ, ਭਗਤ ਸਿੰਘ ਵੀ ਬੁਲਾਰਾ ਬਹੁਤ ਵਧੀਆ ਸੀ, ਉਹਦੀ ਅੰਗਰੇਜ਼ੀ ਬਹੁਤ ਅੱਛੀ ਸੀ, ਉਹ ਕਿਸੇ ਵੀ ਅੰਗਰੇਜ਼ ਨਾਲ ਕਿਸੇ ਵੀ ਬਹਿਸ ਬਹਿਸ ਵਿੱਚ ਪੈ ਸਕਦਾ ਸੀ ਅਤੇ ਉਹ ਆਪਣਾ ਪੱਖ ਪੇਸ਼ ਕਰ ਸਕਦਾ ਸੀ। ਹੋਰ ਕੋਈ ਵੀ ਕ੍ਰਾਂਤੀਕਾਰੀ ਜਿਹੜੇ ਉਹੋ ਜਿਹਾ ਨਹੀਂ ਸੀ, ਕਿਸੇ ਵਿੱਚ ਵੀ ਜਨੂੰਨ ਸੀ, ਲੜਨ ਦਾ ਜਨੂੰਨ ਸੀ, ਸਭ ਕੁਝ ਸੀ, ਪਰ ਆਪਣੀ ਗੱਲ ਲੋਕਾਂ ਮੂਹਰੇ ਪੁੱਟ ਕਰਨ ਦਾ ਜਿਹੜਾ ਜਨੂੰਨ, ਜਿਹੜੀ ਯੋਗਤਾ, ਬਿਲਕੁਲ ਬਿਲਕੁਲ, ਉਹਨੂੰ ਉਸ ਨੂੰ ਸ਼ਹੀਦ ਆਜ਼ਮ ਉਸਨੇ ਉਸ ਨੂੰ ਬਣਾਇਆ।
ਜੀ। ਹੂੰ। ਜਜ਼ਬਾ ਸੀ, ਮਿਹਨਤ ਤੇ ਯੋਗਤਾ ਹੀ ਉਹਨੂੰ ਅੱਗੇ ਲੈ ਕੇ ਗਈ।
ਨਹੀਂ ਤਾਂ ਦੇਖੋ ਹੋਰ ਵੀ ਰਾਮ ਪ੍ਰਸਾਦ ਬਿਸਮਿਲ ਨੂੰ ਫਾਂਸੀ ਹੋਈ, ਹੋਰਾਂ ਨੂੰ ਫਾਂਸੀ ਹੋਈ, ਭਗਤ ਸਿੰਘ ਸੁਖਦੇਵ ਨੂੰ ਫਾਂਸੀ ਹੋਈ, ਰਾਜਗੁਰੂ ਨੂੰ ਫਾਂਸੀ ਹੋਈ, ਪਰ ਸਰਮੌਰ ਜਿਹੜਾ ਜਿਸ ਨੂੰ ਅਸੀਂ ਲੋਕਾਂ ਦੇ ਵਿੱਚ ਜਿਹੜਾ ਮਕਬੂਲ ਹੋਇਆ ਉਹ ਭਗਤ ਸਿੰਘ ਹੋਇਆ। ਇਸੇ ਕਰਕੇ ਹੋਇਆ ਕਿ ਉਹ ਇੰਨਾ ਜ਼ਿਆਦਾ ਪੜ੍ਹਦਾ ਸੀ ਔਰ ਉਸ ਨੂੰ ਇੰਨਾ ਸਮਝ ਸੀ ਕ੍ਰਾਂਤੀਆਂ ਦੀ ਤੇ ਵਿਸ਼ਵ ਦੇ ਕ੍ਰਾਂਤੀਕਾਰਾਂ ਦੀ, ਉਹ ਸਾਰੀ ਸਮਝ ਸੀ ਔਰ ਉਹ ਕਿਤਾਬਾਂ ਨਾਲ ਜੁੜਿਆ ਰਿਹਾ।
ਹੂੰ
ਦੇਖੋ ਵੀ ਅਸੀਂ ਅੱਜ ਅੱਜ ਦਾ ਜਿਹੜਾ ਯੂਥ ਹੈ ਨਾ ਸਾਡਾ, ਉਹ ਕਿਤਾਬਾਂ ਨਾਲ ਟੁੱਟ ਕੇ ਮੋਬਾਈਲਾਂ ਨਾਲ ਜੁੜਿਆ ਹੋਇਆ।
ਹੂੰ
ਅਸੀਂ ਕਿਉਂ ਨਹੀਂ, ਹੋਰ ਛੇ ਸੱਤ ਸਾਲ ਨੂੰ ਸੌ ਸਾਲ ਹੋ ਜਾਣੇ ਆ ਉੱਨੀ ਸੌ ਇਕੱਤੀ ਤੇ ਵੀਹ ਸੌ ਇਕੱਤੀ।
ਜੀ ਜੀ। ਹੂੰ
ਅਸੀਂ ਭਗਤ ਸਿੰਘ ਨੂੰ ਤਾਂ ਆਵਾਜ਼ਾਂ ਮਾਰਦੇ ਹਾਂ, ਫੇਰ ਆਉਣਾ ਪਊ ਤੈਨੂੰ, ਫਲਾਨਾ ਹੋਣਾ ਪਊ, ਹੈਂ।
ਹੂੰ ਹੂੰ
ਜਿਸ ਤਰ੍ਹਾਂ ਦਾ ਮਾਹੌਲ ਹੈ ਉੱਨੀ ਸੌ ਉੱਨੀ ਦੇ ਵਿੱਚ ਉਹ ਦੋ ਬਿੱਲਾਂ ਦੀ ਖਾਤਰ ਜਿਹੜੇ ਉੱਥੇ ਜਿਹਦੇ ਵਿਰੋਧ ਵਿੱਚ ਉੱਥੇ ਜਲਿਆਂਵਾਲੇ ਬਾਗ ਵਿੱਚ ਗੋਲੀ ਚਲਾਈ ਡਾਇਰ ਨੇ,
ਹੂੰ
ਜਿਹੜਾ ਉਹ ਟ੍ਰੇਡ ਡਿਸਪਿਊਟ ਬਿੱਲ ਤੇ public safety bill ਜਿਹੜੇ ਆ, ਅੱਜ ਅੱਜ ਕੀ ਹੈ, ਅੱਜ ਸਾਡਾ ਮਾਹੌਲ ਕਿੱਥੇ ਹੈ?
ਹੂੰ ਹੂੰ public safety ਹੂੰ
ਉਦੋਂ ਇਹੀ ਸੀ ਵੀ ਜਿਹਨੂੰ ਮਰਜ਼ੀ ਤੁਸੀਂ ਗ੍ਰਿਫਤਾਰ ਕਰੋ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਕੋਈ ਵਕੀਲ ਨਹੀਂ, ਤੁਸੀਂ ਉਹਨੂੰ ਉਹਨੂੰ ਜੇਲ੍ਹ ਸੁੱਟ ਸਕਦੇ ਆ।
ਹੂੰ ਹੂੰ
ਅਸੀਂ ਅਸੀਂ ਕਿੰਨਾ ਕੁ ਬਦਲ ਗਏ, ਅਸੀਂ ਸੌ ਸਾਲ ਹੋਣ ਵਾਲੇ ਨੇ।
ਹੂੰ
ਤਾਂ ਅੱਜ ਅੱਜ ਵੀ ਸਾਨੂੰ ਭਗਤ ਸਿੰਘ ਦੀ ਲੋੜ ਹੈ। ਅੱਜ ਨੌਜਵਾਨਾਂ ਵਿੱਚੋਂ ਭਗਤ ਸਿੰਘ ਉੱਠਣ ਦੀ ਲੋੜ ਹੈ।
ਹੂੰ ਜੀ
ਜੇ ਅਸੀਂ ਜੇ ਅਸੀਂ ਜੇ ਅਸੀਂ ਇਹ ਇੱਕ ਨਾਅਰਾ ਦਿੰਦੇ ਹਾਂ, ਮੈਂ ਵੀ ਪਰਿਵਾਰ ਹਾਂ, ਮੈਂ ਵੀ ਮੈਂ ਵੀ ਚੌਂਕੀਦਾਰ ਹਾਂ, ਮੈਂ ਵੀ ਪਰਿਵਾਰ ਹਾਂ, ਮੈਂ ਵੀ ਭਗਤ ਸਿੰਘ ਹਾਂ, ਮੈਂ ਵੀ ਭਗਤ ਸਿੰਘ ਹਾਂ, ਨੌਜਵਾਨਾਂ ਵਿੱਚ ਇਹ ਸੁਨੇਹਾ ਅੱਜ ਦੇਣ ਦੀ ਲੋੜ ਹੈ।
ਹੂੰ
ਅੱਜ ਫੇਰ ਭਗਤ ਸਿੰਘਾਂ ਦੀ ਲੋੜ ਹੈ। ਅੱਜ ਫੇਰ ਫੇਰ ਉਸ ਤਰ੍ਹਾਂ ਦੇ ਹਾਲਾਤ ਬਣਨ ਵੱਲ ਸਾਡਾ ਦੇਸ਼ ਜਾ ਰਿਹਾ। ਇਸ ਕਰਕੇ ਬੜੀ ਜ਼ਰੂਰਤ ਹੈ ਅੱਜ ਭਗਤ ਸਿੰਘ ਦੇ ਤੇਈ ਮਾਰਚ ਨੂੰ ਸ਼ਹੀਦੀ ਦਿਵਸ 'ਤੇ ਜਿੱਥੇ ਥਾਂ ਥਾਂ 'ਤੇ ਉਸ ਨੂੰ ਯਾਦ ਕੀਤਾ ਜਾ ਰਿਹਾ ਹੈ, ਸਾਰੇ ਪੰਜਾਬ ਵਿੱਚ ਨਹੀਂ ਬਾਹਰ ਵੀ, ਹਾਲਾਂਕਿ ਹਿੰਦੁਸਤਾਨ ਤੋਂ ਬਾਹਰ ਵੀ ਉਹਨੂੰ ਯਾਦ ਕੀਤਾ ਜਾ ਰਿਹਾ, ਖਬਰਾਂ ਆਉਂਦੀਆਂ ਨੇ। ਅਤੇ ਅੱਜ ਅੱਜ ਫੇਰ ਜਾਣੀ ਸਾਨੂੰ ਉਹੋ ਜਿਹੇ ਵਿਚਾਰਾਂ ਦੇ, ਉਹੋ ਜਿਹੇ ਨੌਜਵਾਨਾਂ ਦੀ ਲੋੜ ਹੈ ਜਿਹੜਾ ਆਪਣੇ ਹੱਕਾਂ ਲਈ ਜਾਂ ਜੋ ਸਾਡੇ ਨਾਲ ਧੱਕਾ ਹੋ ਰਿਹਾ ਉਸ ਲਈ, ਜਾਂ ਨੌਜਵਾਨਾਂ ਦੀ ਬਿਹਤਰ ਸਿੱਖਿਆ ਲਈ, ਨੌਜਵਾਨਾਂ ਦੀ ਬਿਹਤਰ ਰੁਜ਼ਗਾਰ ਲਈ ਸਾਨੂੰ ਬਹੁਤ ਕੁਝ ਕਰਨ ਦੀ ਲੋੜ।
ਮਤਲਬ ਸ਼ਹੀਦ ਭਗਤ ਸਿੰਘ ਹੋਰੀ ਤਾਂ ਆਪਣੇ ਹਿੱਸੇ ਦਾ ਕੰਮ ਕਰ ਗਏ।
ਉਹ ਕਰ ਗਏ।
ਜੇ ਅੱਜ ਵੀ ਅਸੀਂ ਉਹਨਾਂ ਨੂੰ ਆਵਾਜ਼ਾਂ ਮਾਰੀਏ ਤਾਂ ਅਸੀਂ ਆਪਣੇ ਹਿੱਸੇ ਦੀ ਜ਼ਿੰਮੇਵਾਰੀ ਤੋਂ ਭੱਜ ਰਹੇ ਹਾਂ।
ਅਸੀਂ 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 ਆਪਣੇ ਹਿੱਸੇ ਦੀ ਜ਼ਿੰਮੇਵਾਰੀ ਤੋਂ ਸਿਰਫ ਭੱਜ ਨਹੀਂ ਰਹੇ, ਅਸੀਂ ਪਾਸਾ ਵੱਟ ਕੇ ਲੰਘ ਰਹੇ ਹਾਂ।
ਹੂੰ
ਉਹ ਵੀ ਨਹੀਂ ਸਾਰਾ, ਹਾਲਾਂਕਿ ਅਸੀਂ ਦੇਖੋ ਬਨੈਣਾਂ ਦੇ ਉੱਤੇ ਭਗਤ ਸਿੰਘ ਲਿਖ ਲੈਣਾ ਜਾਂ ਬਸੰਤੀ ਪੱਗਾਂ ਬੰਨ੍ਹ ਲੈਣਾ ਸਿਰਫ ਇੰਨਾ ਹੀ ਭਗਤ ਸਿੰਘ ਨਹੀਂ ਹੈ।
ਹੂੰ ਹੂੰ
ਤੁਹਾਡਾ ਅੰਦਰ ਬਾਹਰ ਸਾਰਾ ਬਸੰਤੀ ਹੋ ਜਾਣ ਦਾ ਨਾਂ ਭਗਤ ਸਿੰਘ ਹੈ।
ਹੂੰ
ਗੋਲੀਆਂ ਚਲਾ ਦੇਣੀਆਂ, ਬੰਬ ਚਲਾ ਦੇਣੇ, ਇਹ ਵੀ ਮੈਂ ਸਮਝਦਾ ਵੀ ਉਸ ਜੇ ਉਹ ਸਮਝਦੇ ਨੇ ਵੀ ਉਹਨਾਂ ਨੇ ਐਂ ਕੀਤਾ ਤਾਂ ਇਸ ਦਾ ਨਾਂ ਵੀ ਭਗਤ ਸਿੰਘ ਨਹੀਂ ਹੈ। ਤੁਹਾਨੂੰ ਸ਼ਕਤੀ ਨਾਲ ਲੋਕਾਂ ਨੂੰ ਸੰਗਠਿਤ ਕਰਕੇ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ, ਵਿਦਿਆਰਥੀਆਂ ਨੂੰ ਜਥੇਬੰਦ ਕਰਕੇ ਆਪਣੇ ਲਈ ਤੁਸੀਂ ਇੱਕ ਲਹਿਰ ਖੜ੍ਹੀ ਕਰਨ ਦਾ ਨਾਂ ਵੀ ਭਗਤ ਸਿੰਘ ਹੈ, ਜਿਹੜਾ ਉਹਨੇ ਕੀਤਾ।
ਅੱਛਾ, ਸ਼ਹੀਦ ਭਗਤ ਸਿੰਘ ਹੋਰਾਂ ਦਾ ਜਿਹੜਾ ਨਾਅਰਾ ਸੀ, ਕੀ ਉਹ ਕੱਲਾ ਇਨਕਲਾਬ ਜਿੰਦਾਬਾਦ ਸੀ ਜਾਂ ਇਨਕਲਾਬ ਜਿੰਦਾਬਾਦ ਸਾਮਰਾਜਵਾਦ ਮੁਰਦਾਬਾਦ ਸੀ? ਇਹਦੇ ਬਾਰੇ ਦੋ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ।
ਸਾਮਰਾਜਵਾਦ ਮੁਰਦਾਬਾਦ। ਸਾਮਰਾਜਵਾਦ ਜਿਸ ਤਰ੍ਹਾਂ ਬਸਤੀਵਾਦ ਆਪਣੀਆਂ ਬਣਾਉਂਦਾ ਗਿਆ, ਜਿਸ ਤਰ੍ਹਾਂ ਜਾ ਕੇ ਕਮਜ਼ੋਰ ਕੌਮਾਂ ਨੂੰ ਉਹ ਆਪਣੇ ਗਲਬੇ 'ਚ ਲੈਂਦਾ ਰਿਹਾ। ਇੱਕ ਤਾਂ ਭਗਤ ਸਿੰਘ ਦਾ ਉਹ ਮਿਸ਼ਨ ਸੀਗਾ ਵੀ ਜੇ ਸਾਮਰਾਜ ਦੀ ਜਿਹੜੀ ਇਹ ਧੌਂਸ ਹੈ, ਜਾਣੀ ਇੱਕ ਵੱਡੀ ਕੌਮ ਜਿਹੜੀ ਹੈ ਛੋਟੀ ਕੌਮ ਨੂੰ ਜਿਹੜਾ ਦਬਾਉਂਦੀ ਹੈ, ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਇਹੋ ਜਿਹੀ ਸੋਚ ਵਾਲੇ, ਇਹੋ ਜਿਹਾ ਸੱਤਾ ਸੱਤਾ ਮੁਰਦਾਬਾਦ ਹੈ। ਫਿਰ ਉਹ ਇਨਕਲਾਬ ਜ਼ਿੰਦਾਬਾਦ ਕਹਿੰਦਾ। ਫਿਰ ਇਨਕਲਾਬ ਜ਼ਿੰਦਾਬਾਦ ਤੋਂ ਵੀ ਜਿਹੜੇ ਸਾਡੇ ਕਈ ਨੌਜਵਾਨ ਜਿਹੜੇ ਹੈ ਉਹ ਇਸ ਤਰ੍ਹਾਂ ਭੁਲੇਖਾ ਖਾਂਦੇ ਨੇ ਵੀ ਜਿਹੜਾ ਇਨਕਲਾਬ ਹੈ, ਇਨਕਲਾਬ ਸ਼ਾਇਦ ਗੋਲੀਆਂ ਦਾ ਤਾਂ ਜਾਂ ਬੰਬਾਂ ਦਾ ਜਾਂ ਖੂਨੀ ਸੰਘਰਸ਼ ਦਾ ਨਾਂ ਇਨਕਲਾਬ ਹੈ। ਉਹ ਕਹਿੰਦਾ ਸੀ ਵੀ ਗੋਲੀਆਂ ਨਾਲ ਜਾਂ ਬੰਬਾਂ ਨਾਲ ਜਿਹੜਾ ਇਨਕਲਾਬ ਨਹੀਂ ਆਉਂਦਾ, ਇਹ ਜਥੇਬੰਦ ਕਰਕੇ, ਜਥੇਬੰਦ ਤੌਰ ਤੇ ਕਿਸਾਨਾਂ, ਮਜ਼ਦੂਰਾਂ, ਵਿਦਿਆਰਥੀਆਂ, ਨੌਜਵਾਨਾਂ ਨੂੰ ਨਾਲ ਲੈ ਕੇ ਇੱਕ ਲਹਿਰ ਖੜ੍ਹੀ ਕਰਨ ਦਾ ਨਾਂ ਇਨਕਲਾਬ ਹੈਗਾ। ਔਰ ਸਾਰੇ ਸਿਸਟਮ ਨੂੰ, ਜੋ ਮੌਜੂਦਾ ਸਿਸਟਮ ਹੈ ਜਿਸ ਤਰ੍ਹਾਂ ਦਾ ਚੱਲ ਰਿਹਾ ਹੈ, ਇਸ ਨੂੰ ਢਹਿ ਢੇਰੀ ਕਰਕੇ ਨਵੇਂ ਸਮਾਜ ਨੂੰ ਸਿਰਜਣਾ, ਜਿੱਥੇ ਜਿੱਥੇ ਮਜ਼ਦੂਰਾਂ ਦਾ ਵੀ ਉਹਨਾਂ ਉਹਨਾਂ ਦਾ ਹੱਕ ਮਿਲੇ, ਕਿਸਾਨਾਂ ਦਾ ਵੀ ਉਹਨਾਂ ਹੱਕ ਮਿਲੇ, ਵਿਦਿਆਰਥੀਆਂ ਨੂੰ ਵੀ ਚੰਗੀ ਸਿੱਖਿਆ ਮਿਲੇ, ਸਿਹਤ ਮਿਲੇ, ਉਸ ਨਵਾਂ ਸਮਾਜ ਸਿਰਜਣ ਨੂੰ ਹੀ ਅਸੀਂ ਇਨਕਲਾਬ ਕਹਿੰਦੇ ਹਾਂ।
ਭਗਤ ਸਿੰਘ ਹੋਰੀ ਦਾ ਕਹਿੰਦੇ ਸੀ ਇਨਕਲਾਬ ਦੀ ਤਲਵਾਰ ਵਿਚਾਰਾਂ ਦੀ ਸਾਨ ਤੇ
ਉਹ ਨਹੀਂ, ਉਹ ਕਹਿੰਦਾ ਵਿਚਾਰਾਂ ਦੀ ਸਾਣ ਤੇ ਤਿੱਖੀ ਹੋਊਗੀ। ਉਹ ਤਾਂ ਉਹ ਵੀ ਕਹਿ ਸਕ ਉਹ ਕਹਿੰਦੇ ਸੀ ਵੀ ਤੁਸੀਂ ਕਿਸੇ ਵਿਅਕਤੀ ਨੂੰ ਮਾਰ ਸਕਦੇ ਹੋ ਸਰੀਰਕ ਤੌਰ ਤੇ, ਪਰ ਉਹਦੇ ਤੁਸੀਂ ਵਿਚਾਰਾਂ ਨੂੰ ਨਹੀਂ ਮਾਰ ਸਕਦੇ, ਉਹਦੇ ਵਿਚਾਰ ਸਦਾ ਜਿਉਂਦੇ ਰਹਿਣਗੇ।
ਤੁਸੀਂ ਸ਼ਹੀਦ ਭਗਤ ਸਿੰਘ ਦੇ ਉੱਪਰ ਇੰਨੀ ਵੱਡੀ ਮਿਹਨਤ ਕੀਤੀ, ਖੋਜ ਕੀਤੀ, ਇੰਨੀ ਵੱਡੇ ਅਧਿਐਨ ਤੋਂ ਬਾਅਦ ਤੁਸੀਂ ਆਪਣਾ ਨਾਵਲ ਲਿਖਿਆ ਸਤਲੁਜ ਵਹਿੰਦਾ ਰਿਹਾ।
ਬਿਲਕੁਲ।
ਅੱਜ ਤੁਸੀਂ ਸ਼ਹੀਦ ਭਗਤ ਸਿੰਘ ਦੇ ਰਾਹ ਤੇ ਤੁਰਨ ਦੀ ਗੱਲ ਕਰਦੇ ਹੋ, ਪਰ ਸਾਡੇ ਹੀ ਸਮਾਜ 'ਚ ਕੁਝ ਉਹ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਸ਼ਹੀਦ ਭਗਤ ਸਿੰਘ ਨੂੰ ਸ਼ਹੀਦ ਨਹੀਂ ਮੰਨਦੇ। ਕਹਿੰਦੇ ਜੀ ਉਹਨੇ ਤਾਂ ਇੱਕ ਅੰਗਰੇਜ਼ ਦਾ ਕਤਲ ਕੀਤਾ ਸੀ ਤੇ ਇਸ ਕਰਕੇ ਉਹਨੂੰ ਫਾਂਸੀ ਹੋਣੀ ਸੀ, ਉਹਨੇ ਨਿਰਦੋਸ਼ ਬੰਦੇ ਦਾ ਕਤਲ ਕੀਤਾ ਸੀ। ਪਹਿਲਾਂ ਤਾਂ ਇਹ ਦੱਸੋ ਕਿ ਸ਼ਹੀਦ ਕਿਹਨੂੰ ਕਿਹਾ ਜਾ ਸਕਦਾ ਹੈ, ਸ਼ਹੀਦ ਦੀ ਪਰਿਭਾਸ਼ਾ ਕੀ ਹੈ ਤੇ ਕੀ ਉਸ ਪਰਿਭਾਸ਼ਾ 'ਚ ਸ਼ਹੀਦ ਭਗਤ ਸਿੰਘ ਆਉਂਦਾ?
ਨਹੀਂ, ਦੇਖੋ, ਸ਼ਹੀਦ ਅਸੀਂ ਕਿਹਨੂੰ ਨੂੰ ਕਹਿੰਦੇ ਹਾਂ? ਅਸੀਂ ਫੌਜ ਸਰਹੱਦ ਤੇ ਲੜਦੇ ਫੌਜੀ, ਅਸੀਂ ਉਹਨਾਂ ਨੂੰ ਸ਼ਹੀਦ ਕਹਿੰਦੇ ਹਾਂ।
ਹੂੰ
ਜਿਹੜਾ ਮਨੁੱਖ ਆਪਣੇ ਨਿੱਜੀ ਹਿੱਤਾਂ ਨੂੰ ਛੱਡ ਕੇ
ਹੂੰ
ਦੂਸਰਿਆਂ ਲਈ, ਲੋਕਾਂ ਲਈ, ਲੋਕਾਂ ਦੇ ਭਲੇ ਲਈ, ਆਪਣੀ ਕੌਮ ਲਈ ਕੁਰਬਾਨੀ ਕਰਦਾ ਹੈ, ਆਪਣੀ ਮਿੱਟੀ ਜ਼ਮੀਨ ਦੀ ਪ੍ਰਾਪਤੀ ਲਈ ਕੁਰਬਾਨੀ ਕਰਦਾ ਹੈ, ਅਸੀਂ ਉਸ ਨੂੰ ਸ਼ਹੀਦ ਮੰਨਦੇ ਹਾਂ। ਔਰ ਭਗਤ ਸਿੰਘ ਤੇ ਉਹਦੇ ਸਾਥੀਆਂ ਨੇ ਕੀਤਾ, ਉਹਨਾਂ ਦਾ ਕੋਈ ਨਿੱਜ ਨਹੀਂ ਸੀ। ਉਹ ਤਾਂ ਵਿਆਹ ਕਰਵਾਉਣ ਤੋਂ ਭੱਜ ਗਿਆ ਸੀ, ਮੇਰੀ ਸ਼ਾਦੀ ਤਾਂ ਕਹਿੰਦਾ ਹੋ ਚੁੱਕੀ ਹੈ।
ਹੂੰ ਹੂੰ
ਉਹਦੇ ਸਾਥੀ, ਕਿੰਨੀ ਕੁ ਉਮਰ ਸੀ ਉਹਨਾਂ ਦੀ? ਤੇਈ ਸਾਲ ਦੀ। ਕੋਈ ਨੌ- ਉੱਨੀ ਸੌ ਸੱਤ ਚ ਜੰਮਿਆ ਸੀ, ਕੋਈ ਉੱਨੀ ਸੌ ਅੱਠ ਚ ਜੰਮਿਆ ਸੀ, ਕੋਈ ਉੱਨੀ ਸੌ ਛੇ ਚ, ਇੱਕ ਇੱਕ ਦੋ ਦੋ ਸਾਲ ਦੇ ਫਰਕ ਜਿੰਨੇ ਵੀ ਉਹ ਸਾਰਾ ਜਿਹੜੀ ਉਹ ਸੀ, ਉਹ ਸਾਰੇ ਉਸ ਤਰ੍ਹਾਂ ਦੇ ਸੀਗੇ। ਤੋਂ ਉਹਨਾਂ ਦੇ ਮਨਾਂ ਦੇ ਵਿੱਚ ਉਹ ਸਾਮਰਾਜ ਦੇ ਸਾਰੇ ਉਹ ਸਿਸਟਮ ਨੂੰ ਖਤਮ ਕਰਕੇ ਆਜ਼ਾਦੀ ਲਈ, ਸਮਾਜਵਾਦ ਲਈ ਜ- ਜਿਹੜਾ ਉਹ ਉਹਨਾਂ ਦਾ ਸੰਘਰਸ਼ ਚੱਲ ਰਿਹਾ ਸੀ, ਉਹਨਾਂ ਦਾ ਕੋਈ ਨਿੱਜ ਨਹੀਂ ਸੀ। ਹੁਣ ਦੇਖੋ ਵੀ ਇੱਕ ਪਾਸੇ ਤਾਂ ਉਸ ਨੂੰ ਰੋਕਿਆ ਜਾ ਰਿਹਾ ਹੈ ਵੀ ਤੂੰ ਇਸ ਪਾਸੇ ਨਹੀਂ ਜਾਣਾ, ਇੱਕ ਪਾਸੇ ਉਹ ਜਿਹੜੇ ਸਾਥੀ ਜਿਹੜੇ ਆ ਉਹ ਸਾਰਾ ਕਾਰਜ ਜਿਹੜੇ ਕਰ ਰਹੇ ਆ, ਉਹ ਜੇ ਉਹ ਕਿਸੇ ਲਈ ਸੰਘਰਸ਼ ਕਰਦੇ ਆ, ਉਹ ਉਹਨਾਂ ਦਾ ਆਪਣਾ ਨਿੱਜ ਲਈ ਕੁਝ ਨਹੀਂ ਆ, ਉਹ ਆਪਣੀਆਂ ਜ਼ਮੀਨਾਂ ਲਈ ਨਹੀਂ ਲੜ ਰਹੇ, ਉਹ ਲੋਕਾਂ ਲਈ ਲੜ ਰਹੇ ਨੇ, ਉਹ ਆਪਣੇ ਦੇਸ਼ ਲਈ ਲੜ ਰਹੇ ਨੇ। ਤੇ ਇਹ- ਇਹ ਠੀਕ ਹੈ ਵੀ ਕੁਝ ਲੋਕ ਜਾਂ ਕੁਝ ਆਗੂ ਜਾਂ ਕੁਝ ਉਸ ਵੇਲੇ ਦੇ ਨੇਤਾ ਹੋ ਸਕਦਾ ਕਹਿੰਦੇ ਹੋਣ ਜਾਂ ਇਹ ਇਹ ਤਾਂ ਸਿਰ ਫਿਰੇ ਸੀ,
ਹੂੰ ਹੂੰ ਹੂੰ
ਇਹ ਇਹ ਜਿਹੜੇ ਆ ਇਹ ਕਾਤਲ ਨੇ, ਇਹ ਹਿੰਸਾ ਕਰਦੇ ਨੇ, ਇਹ ਇਹ ਹਿੰਸਾ ਕਰਦੇ ਨੇ, ਉਹ ਹਿੰਸਾਵਾਦੀ ਸੀ।
ਹੂੰ
ਪਰ ਇਹ ਵੀ ਇੱਕ ਜਿਹੜੀ ਇਹ ਸਾਬਤ ਹੋ ਚੁੱਕਿਆ ਹੈ ਵੀ ਜ- ਹਿੰਸਾ ਦੇ ਬਿਨਾ ਇਨਕਲਾਬ ਨੂੰ ਉਵੇਂ ਨਹੀਂ ਲਿਆਂਦਾ ਜਾ ਸਕਦਾ, ਹਿੰਸਾ ਕਰਕੇ ਹੀ ਇਨ- ਇਨਕਲਾਬ ਦੀ ਰਾਖੀ ਕੀਤੀ ਜਾ ਸਕਦੀ ਹੈ। ਬੇਸ਼ੱਕ ਉਹ ਆਪ ਕਹਿੰਦੇ ਸੀ ਵੀ ਗੋਲੀਆਂ ਤੇ ਬੰਬਾਂ ਨਾਲ ਜਿਹੜਾ ਹੈ ਅ, ਇਨਕਲਾਬ ਦਾ ਨਾਂ ਇਹ ਹੀ ਨਹੀਂ ਹੈ ਵੀ ਸਿਰਫ ਇਹੀ ਹੈ।